ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ। ਵਿਆਹ ਤੋਂ ਦਸ ਸਾਲ ਬਾਅਦ ਵੀ ਮੇਰੀ ਕੁੱਖ ਹਰੀ ਨਾ ਹੋਈ। ਮੈਂ ਅਖੀਰ ਨੰਬਰਦਾਰ ਨੂੰ ਦੂਜਾ ਵਿਆਹ ਕਰਵਾਉਣ ਲਈ ਮਨਾ ਲਿਆ। ਸ਼ਰਾਬ ਪੀਣ ਲੱਗ ਗਿਆ ਸੀ, ਬਹੁਤ ਨਸ਼ੇ 'ਚ ਹੜਬੜਾਉਂਦਾ ਹੁੰਦਾ ਸੀ, ਕੀ ਕਰਨੇ ਚਾਲੀ ਕਿੱਲੇ ਜ਼ਮੀਨ ਦੇ, ਜੇ ਅੱਗੇ ਕੋਈ ਵਾਲੀ ਵਾਰਸ ਹੈ ਨਹੀਂ। ਨਿੱਕੀ ਹੈ ਤਾਂ ਕੱਬੀ, ਪਰ ਮੈਨੂੰ ਵੱਡੀਆਂ ਭੈਣਾਂ ਵਾਂਗ ਹੀ ਮੰਨਦੀ ਹੈ। ਸੁੱਖ ਨਾਲ ਤਿੰਨ ਮੁੰਡੇ ਹੋਏ, ਤਿੰਨੇ ਮੈਨੂੰ ਮਾਂ ਕਹਿੰਦੇ ਆ। ਵੱਡਾ ਤਾਂ ਪੈਂਦਾ ਵੀ ਮੇਰੇ ਨਾਲ ਹੀ ਰਿਹਾ। ਨੰਬਰਦਾਰ ਨੇ ਪੀਣੀ ਵੀ ਛੱਡ ਦਿੱਤੀ। ਨਿੱਕੀ ਨੇ ਹਵੇਲੀ ਦਾ ਇਕੱਲਾਪਣ ਵੀ ਦੂਰ ਕਰ ਦਿੱਤਾ ਤੇ ਮੇਰਾ ਬਾਂਝਪਣ ਵੀ। ਉਹ ਜਦੋਂ ਜਵਾਕਾਂ ਨੂੰ ਝਿੜਕਦੀ ਮਾਰਦੀ, ਮੇਰੇ ਓਹਲੇ ਆ ਕੇ ਲੁਕ ਜਾਂਦੇ। ਕੋਈ ਮੇਰੀ ਬਾਂਹ ਫੜ ਲੈਂਦਾ, ਕੋਈ ਮੇਰੀ ਧੌਣ ਦੁਆਲੇ ਬਾਹਾਂ ਵੱਲ ਲੈਂਦਾ। ਸ਼ਾਇਦ ਢਿੱਡੋਂ ਚਾਹੇ ਵੀ ਇੰਨਾ ਮੋਹ ਨਾ ਕਰਦੇ। ਮੈਂ ਵੱਡੀ ਮੈਂ ਵਡਭਾਗੀ ਆਂ, ਮੇਰੇ ਜ਼ਰੂਰ ਕੋਈ ਪੁੰਨ ਕੀਤੇ ਹੋਣੇ ਆ ਪਿਛਲੇ ਜਨਮ 'ਚ। ਮੈਂ ਕੰਧ ਓਹਲੇ ਵੀ ਸੁਣ ਕੇ ਦੇਖਿਆ ਹੈ। ਉਹਨਾਂ ਨੇ ਸਾਰੀ ਉਮਰ ਮੈਨੂੰ ਸੌਂਕਣ ਨਹੀਂ ਆਖਿਆ। ਮੈਂ ਵੀ ਆਪਣੇ ਆਪ ਨੂੰ ਸਦਾ ਉਹਦੀ ਮੰਨਦੀ ਹੀ ਸਮਝਿਆ। ਜਦੋਂ ਵੀ ਸ਼ਹਿਰ ਜਾਵਾਂ, ਉਹਦੇ ਲਈ ਕੁਝ ਖਰੀਦ ਕੇ ਮੈਨੂੰ ਅਥਾਹ ਖੁਸ਼ੀ ਮਿਲਦੀ ਹੈ। ਸਾਨੂੰ ਤਾਂ ਬੰਦਾ ਵੀ ਵੰਡਣਾ ਨਾ ਆਇਆ। ਕਈ ਵਾਰ ਸ਼ਿਕਾਇਤ ਸ਼ਿਕਾਇਤ ਕਰ ਲੈਂਦੀ, ਕਹਿ ਦਿੰਦੀ ਆ, ਵੱਡੀਏ ਤੇਰਾ ਨੰਬਰਦਾਰ ਲੜਦਾ ਸੀ ਰਾਤੀਂ ਮੇਰੇ ਨਾਲ, ਫਿਰ ਨਾ ਆਖੀਂ ਜੇ ਮੈਂ ਤੁਰ ਗਈ, ਸਮਝਾ ਲਈਂ ਉਹਨੂੰ। ਉਂਝ ਬੜੀ ਵੱਡੇ ਦਿਲ ਦੀ ਏ, ਜੇ ਨੰਬਰਦਾਰ ਕੁਝ ਕਹਿ ਦੇਵੇ ਤਾਂ ਪਰਵਾਹ ਨਾ ਕਰਦੀ, ਪਰ ਮੇਰਾ ਕਾਲਜਾ ਜ਼ਰੂਰ ਖੋਹਿਆ ਜਾਂਦਾ ਹੈ। ਜਾਣ ਤੋਂ ਪਹਿਲਾਂ ਮੈਨੂੰ ਮੋਹਰਾਂ ਦੇ ਜਾਵੀਂ। ਸਿਆਲਾਂ 'ਚ ਇੱਕ ਦਿਨ ਵਿਹੜੇ 'ਚ ਧੁੱਪ ਬੈਠੀਆਂ ਧੁੱਪ ਸੇਕ ਰਹੀਆਂ ਸਾਂ ਤਾਂ ਐਵੇਂ ਹੀ ਗੱਲਾਂ ਚੱਲ ਪਈਆਂ, ਵੈਸੇ ਤਾਂ ਮੈਂ ਤੇਰੇ ਨਾਲ ਧੱਕਾ ਹੀ ਕੀਤਾ ਹੈ ਨਿੱਕੀਏ। ਕੀ ਧੱਕਾ ਕੀਤਾ ਹੈ? ਮਾਪੇ ਗਰੀਬ ਸੀ, ਕੀ ਪਤਾ ਕਿਸੇ ਭੰਗੀ ਪੋਸਤੀ ਨਾਲ ਵਿਆਹ ਛੱਡਦੇ। ਨਾਲੇ ਗਰੀਬਾਂ ਦੀਆਂ ਧੀਆਂ ਬਹੁਤੇ ਸੁਫ਼ਨੇ ਸੁਪਨੇ ਤਾਂ ਨਹੀਂ ਲੈਣ ਲੈਂਦਾ ਚੰਗਾ ਹੈ। ਪਤਾ ਨਹੀਂ ਲੱਗਿਆ ਵਰ੍ਹਿਆਂ ਦੇ ਵਰ੍ਹੇ ਕਦੋਂ ਲੰਘ ਗਏ। ਸਾਲ ਪਹਿਲਾਂ ਵੱਡੇ ਮੁੰਡੇ ਨੂੰ ਵਿਆਹ ਕੇ ਲਿਆਏ ਤਾਂ ਮੈਂ ਨਨਾਣਾਂ ਤੋਂ ਡਰਦੀ ਬਈ ਕਿਤੇ ਇਹ ਨਾ ਕਹਿ ਦੇਣ ਕਿੱਥੋਂ ਕੁਲੱਛਣੀ ਮੱਥੇ ਲੱਗ ਗਈ, ਪਿੱਛੇ ਲੁਕਦੀ ਫਿਰਾਂ। ਨਿੱਕੀ ਮੇਰੀ ਬਾਂਹ ਫੜ ਕੇ ਕਹਿੰਦੀ, ਵੱਡੀਏ ਤੇਰੇ ਪੋਤੇ ਵਾ ਪੁੱਤ ਵਾਰ ਪਾਣੀ, ਮੇਰੇ ਪੈਰ ਜ਼ਮੀਨ 'ਤੇ ਨਾ ਨਾ ਲੱਗਣ। ਮਹੀਨਾ ਕੁ ਪਹਿਲਾਂ ਚੱਕਰ ਆ ਕੇ ਐਸੀ ਡਿੱਗੀ, ਬੇਹੋਸ਼ ਹੋ ਗਈ। ਮੁੰਡੇ ਫਟਾਫਟ ਹਸਪਤਾਲ ਲੈ ਗਏ। ਨਾਮੁਰਾਦ ਬਿਮਾਰੀ ਨਿਕਲੀ। ਇਹਨੂੰ ਕਹਿੰਦੇ ਆ ਅਚਿੱਤ ਬਾਂਝ।
ਬਾਂਝ ਪੈਣਾ ਥੋੜ੍ਹੇ ਚਿਰ ਦੀ ਪ੍ਰਾਹੁਣੀ ਹੈ। ਮੇਰੇ ਤਾਂ ਹੌਲ ਪੈਂਦੇ ਨੇ, ਅੰਦਰ ਵੜ ਕੇ ਰੋ ਲੈਂਦੀ ਆਂ। ਤਾਅਨੇ ਮਿਹਣੇ ਦੇ ਲੈਣੇ ਆ ਰੱਬਾ, ਰੱਬਾ ਕੀ ਵਿਗਾੜਿਆ ਉਹਨੇ ਭੋਰਾ ਭਰ ਨੇ ਤੇਰਾ ਪੇਕਿਆਂ ਦੀ ਕਮਜ਼ੋਰੀ ਕਰਕੇ ਆਪ ਤੋਂ ਪੰਦਰਾਂ ਸਾਲ ਵੱਡੇ ਮਰਦ ਨਾਲ ਵਿਆਹ ਕਰਵਾਇਆ। ਕਦੋਂ ਕੋਈ ਕਦੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ ਤੇ ਮੈਂ ਕੰਡਿਆਲੀ ਥੋਰ ਮੈਨੂੰ ਕਿਉਂ ਭੁੱਲ ਗਿਆ। ਐਵੇਂ ਥਾਂ ਹੀ ਘੇਰੀ ਬੈਠੀ ਆਂ। ਨਿਆਂ ਨੀ ਤੇਰਾ, ਮੌਤ ਬੰਦੂਕ 'ਚੋਂ ਨਿਕਲੀ ਹੋਵੇ ਤਾਂ ਮੂਹਰੇ ਹੋ ਕੇ ਮਰ ਜਾਵਾਂ। ਨੰਬਰਦਾਰ ਨੇ ਮੁੰਡੇ ਦੇ ਵਿਆਹ 'ਤੇ ਵੀ ਨਹੀਂ ਪੀਤੀ। ਪਰਸੋਂ ਚੌਥੇ ਪਾਣੀ ਮੰਗਿਆ ਲੈ ਕੇ ਗਏ ਤਾਂ ਦੇਖਿਆ ਬੈਠਕ 'ਚ ਬੋਤਲ ਖੋਲ੍ਹੀ ਜਾਵੇ। ਆਂਹਦਾ ਨੀਂਦ ਨਹੀਂ ਆਉਂਦੀ। ਜੇ ਬੁੜ੍ਹੀ ਨੂੰ ਨੀਂਦ ਨਾ ਆਵੇ ਤਾਂ ਉਹ ਕੀ ਕਰੇ? ਹੁਣ ਪਹਿਲਾਂ ਵਾਂਗ ਹੱਸਿਆ ਨਹੀਂ ਜਾਂਦਾ। ਇੱਕ ਦਿਨ ਕਹਿੰਦੀ ਗੁੱਸੇ 'ਚ, ਵੱਡੀਏ, ਕਿਸੇ ਗੱਲ ਤੋਂ ਮੇਰੇ ਦਿਲ ਨੂੰ ਵੱਟਿਆ ਗਿਆ। ਆਉਂਨੀ ਆਂ, ਕਹਿ ਕੇ ਬਾਹਰ ਆ ਗਈ। ਚੁਬਾਰੇ 'ਚ ਜਾ ਕੇ ਭੁੱਬਾਂ ਮਾਰ ਕੇ ਰੋਈ। ਫਿਰ ਜਾ ਕੇ ਮਨ ਹਲਕਾ ਹੋਇਆ। ਹੁਣ ਉਹਨੂੰ ਕਿਹੜੇ ਜਿਗਰੇ ਨਾਲ ਦੱਸਾਂ ਮੇਰੀਏ ਬੁਲਬੁਲੇ, ਤੇਰੇ ਤੋਂ ਗੁੱਸੇ ਹੋ ਕੇ ਮੈਂ ਕਿੱਥੇ ਜਾਣਾ, ਕਿੱਥੇ ਹੈ ਗੁੱਸਾ ਗੁੱਸੇ ਤਾਂ ਮੈਂ ਉਸ ਰੱਬ ਨਾਲ ਆਂ ਜੋ ਮੋਤੀਆਂ ਦੀ ਮਾਲਾ 'ਚੋਂ ਮੇਰਾ ਕੋਹੇ-ਨੂਰ ਹੀਰਾ ਖੋਹਣ ਖੋਹਣ ਨੂੰ ਫਿਰਦਾ ਹੈ। ਰਾਤ ਨੂੰ ਕਈ ਕਈ ਵਾਰ ਉੱਠ ਕੇ ਦੇਖਦੀ ਆਂ ਮੈਂ ਉਹਨੂੰ। ਚੁੱਪ ਚਪੀਤੇ ਜਾਣ ਨਹੀਂ ਦੇਣਾ। ਚਲੋ ਮਰਦਿਆਂ ਨਾਲ ਮਰਿਆ ਤਾਂ ਨਹੀਂ ਜਾਂਦਾ, ਪਰ ਉਹਨੂੰ ਝੋਲੀ ਪਾ ਕੇ ਲੈ ਆਈ ਸੀ, ਉਹ ਜਾਊ ਵੀ ਤਾਂ ਮੇਰੀ ਝੋਲੀ ਵਿੱਚ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀਆਂ ਸਾਰੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।